Hello guys.
Hello Janvi.
ਕਿਵੇਂ ਹੋ?
ਬਸ ਵਧੀਆ ਵਧੀਆ ਜਾਨਵੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜਾਨਵੀ, ਸਤਿ ਸ੍ਰੀ ਅਕਾਲ।
ਅੱਜ ਤੱਕ ਮੈਂ ਤੁਹਾਡੇ ਲਾਗੇ ਬੜੀਆਂ ਆਈਸਕ੍ਰੀਮਾਂ ਖਾਧੀਆਂ, ਬੜੀਆਂ ਆਈਸਕ੍ਰੀਮਾਂ ਖਾਧੀਆਂ, ਪਰ ਅੱਜ ਮੈਂ ਡਿਫਰੈਂਟ ਆਈਸਕ੍ਰੀਮ ਖਾ ਰਹੀ ਹਾਂ।
ਇਹ ਕਿਹੜੀ ਆਈਸਕ੍ਰੀਮ ਖਾਣ ਲੱਗੀ ਏ ਤੂੰ ਜਾਨਵੀ?
ਇਹ ਆਈਸਕ੍ਰੀਮ ਦਾ ਨਾਂ ਹੈ ਟੂਟੀ ਫਰੂਟੀ।
ਓਹ, ਅੱਛਾ, ਟੁੱਟੀ ਫੁੱਟੀ।
ਟੁੱਟੀ ਫੁੱਟੀ ਨਹੀਂ, ਟੂਟੀ ਫਰੂਟੀ।
ਅੱਛਾ, ਟੂਟੀ ਤੇ ਫਰੂਟੀ। ਇਹ ਤੇਰੇ ਲਈ ਕਿੱਥੋਂ ਆਈ ਜਾਨਵੀ?
ਇਹ ਬ੍ਰਦਰ ਦੇ ਢਾਬੇ ਤੋਂ ਆਈ ਹੈ ਮੇਰੇ ਵਾਸਤੇ। ਬਹੁਤ ਹੀ ਯੰਮੀ ਹੈ, ਬਹੁਤ ਹੀ ਟੇਸਟੀ ਹੈ, ਤੁਸੀਂ ਵੀ ਖਾ ਕੇ ਵੇਖਿਓ।
ਇਹ ਤੇਰੇ ਵਾਸਤੇ ਉਹਨਾਂ ਨੇ ਕਿਉਂ ਭੇਜੀ ਜਾਨਵੀ?
ਇਹ ਤਾਂ ਉਹਨਾਂ ਨੇ ਮੇਰੇ ਵਾਸਤੇ ਭੇਜੀ ਆ, ਜਾਨਵੀ ਦੀ ਖੂਬਸੂਰਤੀ ਦਾ ਰਾਜ ਆਈਸਕ੍ਰੀਮ 'ਚ। ਆ ਵੇਖੋ।
ਆਹ ਕੀ ਵਿੱਚ ਪਾਇਆ ਜਾਨਵੀ ਉਹਨਾਂ ਨੇ?
ਫਰੂਟ ਪਾਏ ਉਹਨਾਂ ਨੇ ਆਈਸਕ੍ਰੀਮ 'ਚ, ਤਾਂ ਕਰਕੇ ਆਈਸਕ੍ਰੀਮ ਦਾ ਨਾਂ ਹੈ ਕੀ ਆ?
ਇਹ ਆਈਸਕ੍ਰੀਮ ਦਾ ਨਾਂ ਹੈ ਟੁੱਟੀ ਤੇ ਫੁੱਟੀ।
ਟੁੱਟੀ ਫੁੱਟੀ ਨਹੀਂ, ਟੂਟੀ ਫਰੂਟੀ।
ਉਹ ਬੱਸ ਕਰ ਜਾਨਵੀ, ਹੁਣ ਇੰਨਾ ਜ਼ੋਰ ਲਾ ਕੇ ਆਪਣੀ ਟੱਟੀ ਨਾ ਕਢਾ ਲਈਂ ਕਿਤੇ। ਉਹ ਜਿਹੋ ਜਿਹੀ ਆਪ ਤੂੰ, ਉਹੋ ਜਿਹਾ ਆਈਸਕ੍ਰੀਮ ਦਾ ਨਾਂ ਰੱਖਿਆ ਈ ਟੁੱਟੀ ਫੁੱਟੀ।